ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਹਾਲੇ ਤਾਂ ਕੁੜੀ ਨਿਆਣੀ ਆ, ਲੋਕਾਂ ਦੀ ਬਹਿ ਗਈ ਬੇੜੀ। ਇੱਥੇ ਲੋਕਾਂ ਦੀ ਬੇੜੀ ਬਹਿ ਗਈ। ਕਹਿੰਦੇ 17 ਸਾਲ ਦੀ ਕੁੜੀ ਸੀਗੀ, ਮੁੰਡੇ ਨੂੰ ਨਹੀਂ ਪਤਾ ਸੀਗਾ। ਬਰਾਤ ਲੈ ਕੇ ਆ ਗਿਆ ਜਦੋਂ ਤੇ ਗਵਾਂਢੀਆਂ ਨੇ ਉਂਗਲ ਲਾਤੀ ਤੇ ਪੁਲਿਸ ਸੱਦ ਲਈ ਤੇ ਖਾਲੀ ਹੱਥ ਬੰਦੇ ਨੂੰ ਮੁੜਨਾ ਪਿਆ। ਤੇ ਆਜੋ ਆਪਾਂ ਗੱਲ ਕਰਾਉਣੇ ਆ ਬੰਦੇ ਨਾਲ, ਕੀ ਬੀਤੀ ਆ ਉੱਤੇ। ਆ ਜਾ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਇੱਕ ਆਪਾਂ ਅੱਜ ਇਹੋ ਜਿਹਾ ਮੁੱਦਾ ਲੈ ਕੇ ਆਏ ਆ ਜਿਹੜਾ ਕਿ ਸਮਾਜ ਦੇ ਵਿੱਚ ਬਹੁਤ ਘਟਨਾ ਘਟਦੀਆਂ ਕਈ ਥਾਵਾਂ। ਲੋਕ ਕਈ ਵਾਰੀ ਮੂਹਰੇ ਨਹੀਂ ਆਉਂਦੇ, ਕਈ ਵਾਰੀ ਆ ਜਾਂਦੇ ਆ। ਤੇ ਇੱਕ ਆਪਾਂ ਅੱਜ ਇੱਕ ਬੰਦੇ ਨਾਲ ਗੱਲ ਕਰਾਉਣੇ ਆ ਜਿਹੜਾ ਕਿ ਇੱਕ ਬਰਾਤ ਲੈ ਕੇ ਗਿਆ ਸੀਗਾ ਤੇ ਉਹਨਾਂ ਨੇ ਆਪਦੇ ਬਾਰ ਚੋਂ ਮੋੜਤਾ, ਕੁੜੀ ਸੀ ਨਾਬਾਲਗ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਈ।
ਬਈ ਮੰਨ ਕੇ ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਬਈ ਅਭਿਸ਼ੇਕ।
ਅਭਿਸ਼ੇਕ, ਤੁਹਾਡੇ ਜੇ ਵੀ ਮੰਨ ਕੇ ਚਲੋ ਤੁਸੀਂ ਬਰਾਤ ਲੈ ਕੇ ਗਏ ਸੀਗੇ, ਤੁਹਾਨੂੰ ਉਹਨਾਂ ਨੇ ਬਾਰ ਚੋਂ ਮੋੜਤਾ, ਤੇ ਕੀ ਗੱਲ ਤੁਹਾਡੇ ਨਾਲ ਕੀ ਘਟਨਾ ਵਾਪਰੀ ਹੈ?
ਘਟਨਾ ਇਹ ਵਾਪਰੀ ਬਈ, ਜਦੋਂ ਤਿਆਰ ਤੁਰ ਹੋ ਕੇ ਵਧੀਆ ਤਰੀਕੇ ਨਾਲ ਬਈ ਅਸੀਂ, ਮੇਰਾ ਵਿਆਹ ਨਹੀਂ ਹੁੰਦਾ ਸੀਗਾ ਬਈ।
ਠੀਕ ਹੈ।
ਤੇ ਮੇਰੇ ਮਾਂ ਪਿਓ ਨੇ ਹੈਲਪ ਕੀਤੀ ਮੇਰੀ ਤੇ ਵਿਚੋਲਾ ਵਿਚਾਲਾ ਪਾਇਆ ਵਿੱਚ ਬਈ, ਤੇ ਕੁੜੀ ਸਾਨੂੰ ਪਸੰਦ ਆ ਗਈ ਤੇ ਕੁੜੀ ਵਾਲਿਆਂ ਨੂੰ ਮੈਂ ਵੀ ਪਸੰਦ ਆ ਗਿਆ। ਤੇ ਅਸੀਂ ਜਦੋਂ ਬਰਾਤ ਲੈ ਕੇ ਪਹੁੰਚੇ ਹਾਂ ਤੇ ਉੱਥੇ ਰੌਲਾ ਇਹ ਪੈ ਗਿਆ ਬਈ ਵੀ ਕੁੜੀ ਜਿਹੜੀ ਹੈਗੀ ਨਾਬਾਲਗ ਆ। ਉੱਥੇ ਪੁਲਿਸ ਪਹੁੰਚ ਗਈ ਤੇ ਉਹਨਾਂ ਨੇ ਉੱਥੇ ਸਾਰਾ ਕੁਝ ਰੁਕਾ ਤਾ। ਕਹਿੰਦੇ ਵੀ ਤੁਸੀਂ ਜਦੋਂ ਵਿਆਹ ਉਦੋਂ ਹੋਊਗਾ ਜਦੋਂ ਇਹ ਕੁੜੀ ਬਾਲਗ ਹੋਊਗੀ।
ਯਾਨੀ ਕਿ ਉੱਥੇ
ਬਰਾਤ ਉੱਦਾਂ ਦੀ ਉੱਦਾਂ ਹੀ ਵਾਪਸ ਆਈ ਹੈ ਬਈ ਘਰੇ।
ਪੁਲਿਸ ਨੂੰ ਰਿਪੋਰਟ ਕਿਹਨੇ ਕੀਤੀ? ਸੋ ਇਹਨਾਂ ਵਿੱਚੋਂ ਕਿਸੇ ਨੇ ਕੀਤੀ ਕਿ ਕਿਸੇ ਹੋਰ ਨੇ?
ਉਹ ਬਈ ਨਾਲ ਕੋਈ ਗੁਆਂਢੀਆਂ ਦੇ ਲਾਗ ਡਾਟ ਸੀ ਉਹਨਾਂ ਦੀ ਕੋਈ, ਉਹਨਾਂ ਨੂੰ ਪਤਾ ਸੀਗਾ ਤੇ ਉਹਨਾਂ ਨੇ ਪੁਲਿਸ ਨੂੰ ਫੋਨ ਫਾਨ ਲਾਤਾ। ਤੇ ਅਸੀਂ ਬਰਾਤ ਲੈ ਕੇ ਉੱਥੇ ਪਹੁੰਚੇ ਹੋਏ ਸੀਗੇ ਬਈ। ਤੇ ਜਦੋਂ ਅਸੀਂ ਸਾਰਾ ਕੁਝ ਕਰ ਲਿਆ ਸੀਗਾ, ਸੈਟਿੰਗ ਕਰ ਲਈ ਸੀ, ਤੁਰਨ ਲੱਗੇ ਤੇ ਉਦੋਂ ਬਈ ਪੁਲਿਸ ਆ ਗਈ। ਪੁਲਿਸ ਨੇ ਉੱਤੋਂ ਹੀ ਆ ਕੇ ਫੜ ਲਿਆ ਸਾਰਿਆਂ ਨੂੰ, ਕਹਿੰਦੇ ਵੀ ਨਾਬਾਲਗ ਹੈ, ਤੁਹਾਡੇ 'ਤੇ ਕੇਸ ਦਰਜ ਹੋਣਾ ਚਾਹੀਦਾ। ਪਰ ਉੱਥੇ ਵਿੱਚ ਬੰਦੇ ਪਾ ਕੇ ਬਈ, ਪੰਚਾਇਤ ਦੇ ਸਰਪੰਚ ਸਰਪੰਚ ਪਾ ਕੇ, ਪਰ ਉਹ ਕਹਿੰਦੇ ਵੀ 17 ਸਾਲ ਦੀ ਸੀ ਕੁੜੀ ਬਈ, ਤੇ ਕਹਿੰਦਾ 18ਵਾਂ 19ਵਾਂ ਸਾਲ ਜਦੋਂ ਲੱਗੂਗਾ ਇਹਨੂੰ ਤੇ ਉਦੋਂ ਬਾਲਗ ਹੋਊਗੀ ਤੇ ਇਹ ਉਦੋਂ ਵਿਆਹ ਹੋਊਗਾ।
ਮੰਨ ਕੇ ਚੱਲੋ ਕੁੜੀ
ਟਾਈਮ ਕੁੜੀ ਉੱਥੇ ਹੀ ਰਹੂਗੀ ਆਪਦੇ ਪੇਕੇ ਸਹੁਰੇ।
ਕੁੜੀ ਨਾਬਾਲਗ ਸੀਗੀ ਹਨਾ, ਤੇ ਤੁਹਾਨੂੰ ਪਤਾ ਨਹੀਂ ਸੀਗਾ ਵੀ ਕੁੜੀ ਨਾਬਾਲਗ?
ਨਹੀਂ ਬਈ, ਸਾਨੂੰ ਨਹੀਂ ਪਤਾ ਸੀਗਾ ਕਿਉਂਕਿ ਵਿਚੋਲੇ ਨੇ ਕਿਹਾ ਸੀਗਾ, ਕਹਿੰਦਾ ਬਾਲਕ ਹੀ ਹੈ ਕੁੜੀ।
ਅੱਛਾ।
ਤੇ 18 ਸਾਲ ਦੀ ਉਮਰ ਆ ਕੁੜੀ ਦੀ ਤੇ ਮੇਰੀ ਹੈਗੀ ਬਈ 27 28 ਸਾਲ ਦੀ ਉਮਰ।
ਬਾਈ ਕਹਿੰਦਾ ਮੈਂ ਬਰਾਤ ਲੈ ਕੇ ਗਿਆ ਸੀਗਾ, ਕੁੜੀ ਦੀ ਉਮਰ 17 ਸਾਲ ਆ, ਕਹਿੰਦਾ ਮੈਨੂੰ ਪਤਾ ਨਹੀਂ ਸੀਗਾ ਵੀ ਕੁੜੀ ਨਾਬਾਲਗ ਆ, ਬਾਲਗ ਆ, ਠੀਕ ਆ, ਨਾਬਾਲਗ ਆ। ਇਹ ਕਹਿੰਦਾ ਵੀ ਮੈਂ ਉੱਥੇ ਜਦੋਂ ਗਿਆ, ਉੱਥੇ ਜਾ ਕੇ ਕਿਸੇ ਗਵਾਂਢੀਆਂ ਨੇ, ਕੋਈ ਲੱਗਦੀ ਲੁਗਦੀ ਹੋਣੀ ਆ, ਪਿੰਡਾਂ 'ਚ ਆਪਣੇ ਆਮ ਹੀ ਚੱਲਦਾ ਹੁੰਦਾ, ਕੋਈ ਲਾਗੀ ਵਾਲਾ ਕੋਈ ਹੋਰ ਆ ਨਾ, ਨਹੀਂ ਕੋਈ ਰਾਜੀ ਹੁੰਦਾ, ਉਹਨਾਂ ਨੇ ਪੁਲਿਸ ਨੂੰ ਫੋਨ ਲਾਤਾ। ਮੌਕੇ 'ਤੇ ਪੁਲਿਸ ਉੱਥੇ ਪਹੁੰਚ ਗਈ, ਪਹੁੰਚ ਕੇ ਇਹਨਾਂ ਦਾ ਵਿਆਹ ਰਕਾਤਾ। ਉਹ ਕਹਿੰਦੇ ਜਿੰਨਾ ਚਿਰ ਕੁੜੀ 18 ਸਾਲ ਦੀ ਨਹੀਂ ਹੁੰਦੀ, ਬਾਲਗ ਨਹੀਂ ਹੁੰਦੀ, ਉਨਾ ਚਿਰ ਅਸੀਂ ਵਿਆਹ ਨਹੀਂ ਹੋਣ ਦੇਣਾ, ਨਾ ਅਸੀਂ ਵਿਆਹ ਕਰਕੇ ਇਹਦਾ ਵੀ। ਉਦੋਂ ਬਾਅਦ ਜਦੋਂ ਤੁਹਾਡੀ ਕੁੜੀ ਇਹਨਾਂ ਦੀ 18 ਸਾਲ ਦੀ ਹੋ ਗਈ, ਉਦੋਂ ਬਾਅਦ ਇਹਨੂੰ ਵਿਆਹ ਕੇ ਲੈ ਜੀ।
ਨਹੀਂ, ਹੁਣ ਇਹ ਸਾਲ ਆਪਦੇ ਪੇਕੇ ਘਰੇ ਹੀ ਰਹੂਗੀ। ਮੰਨ ਕੇ ਚੱਲ ਤੁਸੀਂ ਬਈ ਫਿਰ ਤਾਂ ਮੰਨ ਵੀ ਜਦੋਂ ਤੁਹਾਡਾ ਵਿਆਹ ਨਹੀਂ ਹੁੰਦਾ, ਤੁਹਾਡੀ 28 ਸਾਲ ਦੀ ਉਮਰ ਆ ਤੇ ਤੁਸੀਂ ਇੰਨਾ ਏਜ ਦਾ ਫਰਕ ਨਾ ਤੁਸੀਂ ਵੀ ਕਿਵੇਂ ਮਨਜ਼ੂਰੀ ਦੇ?
ਬਈ ਮੈਂ ਥੋੜ੍ਹਾ ਜਿਹਾ ਘਰੋਂ ਠੀਕ ਠਾਕ ਹੈਗਾ ਬਈ, ਪੂਰਾ ਵਧੀਆ ਸਰਦੇ ਵਰਦੇ ਆ, ਮੈਂ ਸਰਕਾਰੀ ਜੋਬ 'ਤੇ ਲੱਗਿਆ ਹੋਇਆ। ਜਿਹੜੀ ਮੇਰੀ ਉਮਰ ਦੇ ਹਿਸਾਬ ਨਾਲ ਮੈਨੂੰ ਕੁੜੀ ਬਈ ਛੋਟੀ ਏਜ ਦੀ ਚਾਹੀਦੀ ਸੀਗੀ। ਕਹਿੰਦੇ ਵੀ ਪੰਡਿਤ ਨੇ ਕਿਹਾ ਹੋਇਆ ਸੀਗਾ ਸਾਨੂੰ।
ਅੱਛਾ, ਤੁਹਾਨੂੰ ਪੰਡਤ ਨੇ ਕਿਹਾ ਵੀ ਤੁਹਾਡੀ ਉਮਰ ਨੂੰ ਘੱਟੋ ਘੱਟ ਤੁਹਾਡਾ ਫਰਕ ਹੋਵੇ, ਹੈਂ?
ਫਰਕ ਹੋਣਾ ਚਾਹੀਦਾ, 7-8 ਸਾਲ ਦੀ ਫਰਕ ਹੋਣਾ ਚਾਹੀਦਾ।
ਠੀਕ ਹੈ।
ਅਤੇ ਮੇਰੀ ਵੀ ਉਮਰ ਲੰਘਦੀ ਜਾਂਦੀ ਸੀਗੀ ਬਈ, ਤਾਂ ਕਰਕੇ ਵਿਆਹ ਚੋਰੀ ਛੁਪੇ ਅਸੀਂ ਕਰਵਾ ਲੈਣਾ ਸੀਗਾ। ਹਾਂ, ਜਿਹੜੀ ਉਹ ਸਰੀਰਕ ਸੰਬੰਧ ਸੀਗੇ ਉਹ ਨਹੀਂ ਬਣਾਉਣੇ ਸੀਗੇ ਅਸੀਂ, ਕਿਉਂਕਿ ਮੈਨੂੰ ਪਤਾ ਵੀ ਨਾਬਾਲਗ ਆ ਉਹ, ਜਦੋਂ ਬਾਲਕ ਹੋ ਗਏ ਉਦੋਂ ਆਪਣੇ ਸਰੀਰਕ ਸੰਬੰਧ ਬਣਾ ਲੈਂਦੇ। ਪਰ ਬਈ ਖੇਡਾ ਖਿਲਾਰਤਾ ਉਸ ਜਨਾਨੀ ਨੇ, ਨਾਲ ਕੋਈ ਘਰ ਸੀਗਾ ਗੁਆਂਢੀਆਂ ਦਾ, ਉਹਨਾਂ ਨੇ ਫੋਨ ਲਾ ਤਾ ਪੁਲਿਸ ਨੂੰ ਵੀ ਐਂ ਕਰਕੇ ਇੱਥੇ ਗਲਤ ਹੋ ਰਿਹਾ, ਵੀ ਸ਼ੋਸ਼ਣ ਕੀਤਾ ਜਾ ਰਿਹਾ, ਨਾਬਾਲਗ ਕੁੜੀ ਦਾ ਵਿਆਹ ਕੀਤਾ ਜਾ ਰਿਹਾ। ਅਤੇ ਤਾਂ ਕਰਕੇ ਬਈ ਉੱਥੇ ਪੁਲਿਸ ਆ ਗਈ ਅਤੇ ਸਾਡੀ ਜਿਹੜੀ ਬਰਾਤ ਸੀਗੀ ਜਿਵੇਂ ਡੋਲੀ ਡਾਲੀ ਸੀਗੀ, ਸਾਰਾ ਕੁਝ ਖੇਡਾ ਖਿਲਾਰਤਾ ਪੁਲਿਸ ਨੇ। ਸਾਨੂੰ ਕਹਿੰਦੇ ਤੁਹਾਡੇ 'ਤੇ ਕੇਸ ਦਰਜ ਹੋਊਗਾ, ਤੁਸੀਂ ਆਹ ਕੀ ਕਰੀ ਜਾਂਦੇ ਹੋ। ਉੱਥੇ ਬਈ ਸਰਪੰਚ ਸਰਪੰਚ ਨੂੰ ਵਿੱਚ ਵੁੱਚ ਪਾ ਕੇ ਬਈ ਗੱਲਬਾਤ ਕੀਤੀ ਜਦੋਂ, ਅਤੇ ਤਾਂ ਕਰਕੇ ਇਹ ਗੱਲ ਨਿਬੜੀ ਆ ਬਈ ਸਾਡੀ। ਹੁਣ ਜਦੋਂ ਬਾਲਕ ਹੋਊਗੀ ਬਈ ਉਦੋਂ ਹੀ ਲੈ ਕੇ ਆਵਾਂਗੇ। ਅਤੇ ਸਾਡੀ ਜਿਹੜੀ ਵਿਚੋਲਣ ਆ ਬਈ ਉਹਨੇ ਵੀ ਸਾਨੂੰ ਝੂਠ ਬੋਲਿਆ ਵੀ ਉਹ 18 ਸਾਲ ਦੀ ਆ, ਪਰ ਉਹ 17 ਸਾਲ ਦੀ ਸੀ ਬਈ ਕੁੜੀ।
ਠੀਕ ਹੈ।
ਸਾਡੇ 'ਤੇ ਕੇਸ ਪੈ ਜਾਣਾ ਸੀਗਾ, ਅਸੀਂ ਮਸਾਂ ਬਚੇ ਹਾਂ ਬਈ।
ਚਲ ਉਹ ਤਾਂ ਮੈਂ ਮੰਨਦਾ ਵੀ ਤੁਹਾਨੂੰ ਨਹੀਂ ਪਤਾ ਸੀ ਨਾ, ਜਿਹੜਾ ਵਿਚੋਲਾ ਤੁਹਾਡਾ, ਸਭ ਤੋਂ ਵੱਡੀ ਗਲਤੀ ਵਿਚੋਲੇ ਦੀ ਆ ਜਿਹੜੇ ਨੇ ਤੁਹਾਨੂੰ ਸੱਚ ਨਹੀਂ ਦੱਸਿਆ।
ਹਾਂਜੀ
ਸੱਚ ਦੱਸਣਾ ਚਾਹੀਦਾ ਕਿਉਂਕਿ ਰਿਸ਼ਤੇ ਇਹੋ ਜਿਹੇ ਹੁੰਦੇ ਆ। ਅੱਜ ਕੱਲ੍ਹ ਲੋਕਾਂ ਦੇ ਤਲਾਕ ਤਾਂ ਜ਼ਿਆਦਾ ਹੋਣ ਲੱਗ ਗਏ, ਰਿਸ਼ਤੇਦਾਰ ਹੀ ਰਿਸ਼ਤੇਦਾਰਾਂ ਨਾਲ ਠੱਗੀਆਂ ਮਰਾਉਣ ਲੱਗ ਗਏ।
ਹਾਂਜੀ।
ਅੱਗੇ ਹੁੰਦਾ ਸੀ ਪਿੰਡਾਂ ਦੇ ਵਿੱਚ ਇੰਨਾ ਕੁ ਭਰਪਾ ਰੱਖਦੇ ਸੀਗੇ, ਜੇ ਕਿਸੇ ਤੇ ਧੀ ਧਿਆਣੀ ਦਾ ਵਿਆਹ ਜਾਂ ਕਿਸੇ ਦਾ ਮੁੰਡੇ ਦਾ ਵਿਆਹ ਕਰਨਾ, ਪੁੱਛ ਗਿੱਛ ਕਰਦੇ ਸੀ ਤੇ ਬੰਦਾ ਗੱਪ ਨਹੀਂ ਸੀ ਮਾਰਦਾ, ਅਗਲਾ ਕਹਿੰਦਾ ਵੀ ਸੱਚ ਆ, ਸਹੀ ਆ, ਤਾਂ ਹੀ ਡਿਵੋਰਸ ਨਹੀਂ ਸੀ ਹੁੰਦੇ।
ਇੱਥੇ ਬਈ
ਅੱਜ ਕੱਲ੍ਹ ਡਿਵੋਰਸ ਤਾਂ ਵੱਧ ਗਏ।
ਇੱਥੇ ਬਈ ਸਰਕਾਰੀ ਜੋਬ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੁਝ ਹੋਈ ਜਾਂਦਾ, ਜਿਹੜੇ ਨਹੀਂ ਕੰਮ ਕਰਦੇ ਬਈ, ਜੋਬ ਨਹੀਂ ਕਰਦੇ, ਉਹਨਾਂ ਨਾਲ ਕੀ ਹੁੰਦਾ ਹੋਊਗਾ।
ਉਹ ਤਾਂ ਪਤਾ ਹੈ ਨਾ ਵੀ ਚੱਲ ਅੱਜ ਕੱਲ੍ਹ ਦੇ ਟਾਈਮ ਹੀ ਹੁਣ ਆਪਾਂ ਅੱਗੇ ਕਹਿੰਦੇ ਨੇ ਕਲਯੁੱਗ ਆ, ਕਲਯੁੱਗ ਅੱਗੇ ਘੱਟ ਸੀਗਾ, ਹੁਣ ਤਾਂ ਜਮਾਂ ਸਿਖਰਾਂ 'ਤੇ ਆਇਆ ਵਾ। ਇੱਥੇ ਪਤਾ ਨਹੀਂ ਲੱਗਦਾ ਤੁਹਾਡਾ ਮਿੰਟ 'ਚ ਕੀ ਹੋ ਜਾਣਾ। ਰਿਸ਼ਤਾ ਤੁਹਾਡਾ ਸਹੀ ਚੱਲੀ ਜਾਂਦਾ, ਇਹ ਨਹੀਂ ਪਤਾ 10 ਸਾਲ ਚੱਲੀ ਜਾਵੇ, ਤੇ ਜੇ ਵਿਗੜਨ 'ਤੇ ਆ ਗਿਆ ਤੁਹਾਡਾ ਮਹੀਨੇ 'ਚ ਵਿਗੜ ਜਾਣਾ। ਮੰਨ ਕੇ ਚੱਲ ਤੁਸੀਂ ਆ ਗਏ, ਵਿਆਹ ਕਰਾਉਣ ਆ ਗਏ ਹੈ ਨਾ, ਤੁਸੀਂ ਜਦੋਂ ਤੁਹਾਨੂੰ ਪੁਲਿਸ ਆਈ, ਤੁਹਾਨੂੰ ਤੁਹਾਡੇ ਮੰਨ ਕੇ ਚੱਲ ਪਰਿਵਾਰ 'ਤੇ ਤੁਹਾਡੇ ਦਿਲ 'ਤੇ ਕੀ ਬੀਤੀ ਆ, ਤੁਹਾਡੇ ਰਿਸ਼ਤੇਦਾਰਾਂ 'ਚ ਵੀ ਅਕਸਰ ਬੇਇੱਜ਼ਤੀ ਹੋਈ ਆ, ਕਿਉਂਕਿ ਇਹ ਚੀਜ਼ ਹੁੰਦੀ ਹੁੰਦੀ ਆ, ਬਰਾਤ ਮੁੜੀ, ਬਰਾਤ ਕਿਸੇ ਨੇ ਐਂ ਤਾਂ ਦੱਸਣਾ ਨਹੀਂ ਕੁੜੀ ਨਾਬਾਲਗ ਕਰਕੇ ਬਰਾਤ ਮੁੜਾਈ, ਅਗਲੇ ਨੇ ਤਾਂ ਹੋਰ ਹੀ ਕੋਈ ਕਹਿਣਾ ਵੀ ਉੱਤੋਂ ਬਰਾਤ ਮੋੜਤੀ।
ਹਾਂਜੀ ਹਾਂਜੀ। ਪਰ ਬਈ ਉਹ ਗੱਲ ਆ ਵੀ ਜਦੋਂ ਵਿਆਹ ਕੁੜੀ ਦਾ ਹੁੰਦਾ ਜਾਂ ਮੁੰਡੇ ਦਾ ਹੁੰਦਾ, ਜਦੋਂ ਆਪਾਂ ਪੂਰਾ ਬੱਕਰੇ ਬੁੱਕਰੇ ਵੱਢਦੇ ਹਾਂ, ਚੰਗਾ ਉਹਨਾਂ ਨੂੰ ਖਾਣਾ ਪੀਣਾ, ਗੁਲਾਬ ਜਾਮਣਾ, ਰਸਗੁੱਲੇ, ਇਹੋ ਜਿਹੀਆਂ ਚੀਜ਼ਾਂ ਖਵਾਉਂਦੇ ਹਾਂ, ਪਰ ਐਂਡ ਦੇ ਉੱਤੇ ਬਈ ਕੁੜੀ ਦੇ ਪਰਿਵਾਰ ਨੂੰ ਜਾਂ ਮੁੰਡੇ ਦੇ ਪਰਿਵਾਰ ਨੂੰ ਅਕਸਰ ਲੋਕ ਨਿੰਦ ਹੀ ਜਾਂਦੇ ਆ, ਕਹਿ ਹੀ ਜਾਂਦੇ ਆ ਵੀ ਇਹਨਾਂ ਨੇ ਕੀ ਕੀਤਾ, ਸੇਵਾ ਤਾਂ ਉਹਨਾਂ ਦੇ ਵਿਆਹ 'ਚ ਹੋਈ ਸੀ, ਰੌਣਕ ਤਾਂ ਉਹਨਾਂ ਦੇ ਵਿਆਹ 'ਚ ਸੀ, ਇਹਨਾਂ ਦੇ ਵਿਆਹ 'ਚ ਤਾਂ ਕੁਛ ਕੀਤਾ ਹੀ ਨਹੀਂ ਇਹਨਾਂ ਨੇ। ਉਹੀ ਗੱਲ ਬਈ ਮੇਰੇ ਨਾਲ ਹੋਈ, ਸਾਡੇ ਰਿਸ਼ਤੇਦਾਰਾਂ ਨੂੰ ਇੱਦਾਂ ਹੋ ਗਿਆ ਵੀ ਜਿਹੜਾ ਮੁੰਡੇ ਦਾ ਉਮਰ ਵੱਧ ਆ ਤਾਂ ਕਰਕੇ ਰਿਸ਼ਤਾ ਨਾ ਹੋ ਗਈ, ਤਾਂ ਕਰਕੇ ਆਹ ਚੱਕਰ ਪੈ ਗਿਆ, ਜਾਂ ਉਹਨਾਂ ਨੂੰ ਅਸਲੀ ਗੱਲ ਦਾ ਨਹੀਂ ਪਤਾ ਲੋਕਾਂ ਨੂੰ। ਬਸ ਮੈਂ ਇਹੀ ਦੱਸਣਾ ਚਾਹੁੰਦਾ ਸੀਗਾ ਸਾਡੇ ਰਿਸ਼ਤੇਦਾਰਾਂ ਨੂੰ ਵੀ ਜਿਹੜੀ ਗੱਲ ਅਸਲੀ ਆ ਉਹ ਅਸਲੀ ਇਹ ਆ ਵੀ ਕੁੜੀ ਨਾਬਾਲਗ ਹੈਗੀ ਆ, ਜਦੋਂ ਬਾਲਗ ਹੋ ਗਈ ਅਸੀਂ ਉੱਥੇ ਹੀ ਵਿਆਹ ਕਰਵਾਵਾਂਗੇ। ਹੁਣ ਤਾਂ ਬਈ ਮੈਂ ਕਹਿੰਦਾ ਵੀ ਮੇਰਾ ਖਰਚਾ ਵੀ ਬਹੁਤ ਹੋ ਗਿਆ, ਘੱਟੋ ਘੱਟ 7-8 ਲੱਖ ਰੁਪਈਆ ਮੇਰਾ ਲੱਗ ਗਿਆ।
7-8 ਲੱਖ ਰੁਪਇਆ ਮੇਰਾ ਲੱਗ ਗਿਆ। ਹੁਣ ਮੈਨੂੰ ਐਂ ਆ ਵੀ ਜੇ ਅਗਲੀ ਵਾਰ ਨੂੰ ਜਦੋਂ ਇੱਕ ਸਾਲ ਦੀ ਗੱਲ ਹੀ ਆ, ਜਾ ਕੇ ਗੱਡੀ 'ਤੇ ਲੈ ਆਵਾਂਗੇ ਚੁੱਪ ਚਪੀਤੇ ਬਾਈ।
ਮੰਨ ਕੇ ਚਲੋ ਤੁਹਾਡਾ ਵਿਆਹ ਹਜੇ ਸੰਪੂਰਨ ਹੋਇਆ ਨਹੀਂ।
ਰਿਸ਼ਤੇਦਾਰ, ਹਾਂ, ਰਿਸ਼ਤੇਦਾਰ ਤਾਂ ਯਾਰ ਬਈ ਯਾਰ ਕਿਸੇ ਨੂੰ ਨਹੀਂ ਛੱਡਦੇ ਹੈ ਨਾ। ਮੈਂ ਤਾਂ ਕਿਹਾ ਵੀ ਸੀ ਡੈਡੀ ਨੂੰ ਵੀ ਡੈਡੀ ਯਾਰ ਚੁੱਪ ਚਪੀਤੇ ਆਪਾਂ ਵਿਆਹ ਕਰ ਲਈਏ, ਪਰ ਡੈਡੀ ਮੇਰਾ ਕਹਿੰਦਾ ਆਪਾਂ ਤਕੜਾ ਹੀ ਕਰਨਾ, 7-8 ਲੱਖ ਰੁਪਇਆ, 10 ਲੱਖ ਰੁਪਇਆ ਲਾਉਣਾ ਹੀ ਲਾਉਣਾ। ਅਤੇ ਉਹੀ ਕੰਮ ਹੋਇਆ ਫਿਰ ਬਈ ਜਿਹੜਾ ਨਹੀਂ ਹੋਣਾ ਸੀਗਾ, ਅਤੇ ਸਾਡੀ ਪਿੰਡ 'ਚ ਬੇਇੱਜ਼ਤੀ ਹੋ ਗਈ, ਸਾਡੇ ਰਿਸ਼ਤੇਦਾਰਾਂ ਦੇ ਵਿੱਚ ਵੀ ਬੇਇੱਜ਼ਤੀ ਹੋ ਗਈ। ਉਹਨਾਂ ਨੂੰ ਇੱਦਾਂ ਲੱਗਿਆ ਵੀ ਮੁੰਡੇ 'ਚ ਕੋਈ ਕਮੀ ਹੋਊਗੀ ਜਾਂ ਮੁੰਡਾ ਕਾਲਾ ਹੈਗਾ, ਮੇਰਾ ਥੋੜ੍ਹਾ ਜਿਹਾ ਪੱਕਾ ਰੰਗ ਆ ਬਈ, ਤਾਂ ਕਰਕੇ ਵੀ ਚੱਕਰ ਬਣ ਗਿਆ ਸੀਗਾ।
ਬਾਈ ਕਹਿੰਦਾ ਮੁਰਗੇ ਵੱਢੇ, ਬੱਕਰੇ ਵੱਢੇ, ਚੰਗਾ ਅਸੀਂ ਖਾਣਾ ਪਾਣਾ ਕੀਤਾ, 7-8 ਲੱਖ ਰੁਪਈਆ ਸਾਡਾ ਖਰਚਾ ਆ ਗਿਆ ਸੀਗਾ। ਰਿਸ਼ਤੇਦਾਰਾਂ ਨੂੰ ਸੱਦਿਆ, ਹੁਣ ਉਹੀ ਰਿਸ਼ਤੇਦਾਰ ਗੱਲਾਂ ਬਣਾਉਂਦੇ ਆ ਵੀ ਇਹਦੇ 'ਚ ਕੋਈ ਨੁਕਸ ਹੋਊਗਾ, ਉਹਦਾ ਰੰਗ ਕਾਲਾ ਹੋ ਸਕਦਾ ਤਾਂ ਬਰਾਤ ਮੋੜਤੀ ਹੋਵੇ। ਕੀ ਗੱਲਾਂ ਹੁੰਦੀਆਂ ਤੈਨੂੰ ਪਤਾ ਹੀ ਵੀ ਜਿੱਥੇ ਦੋ ਮੂੰਹ ਆ ਉੱਥੇ ਗੱਲਾਂ ਹੋਣਗੀਆਂ ਹੀ ਹੋਣਗੀਆਂ। ਆਰੀ ਦੇ ਦੰਦੇ ਇੱਕ ਪਾਸੇ ਹੁੰਦੇ, ਲੋਕਾਂ ਦੇ ਦੋ ਪਾਸੇ ਹੁੰਦੇ ਆ। ਉਹਨਾਂ ਨੇ ਚੰਗਾ ਪਹਿਲੂ ਵੀ ਉਹਨਾਂ 'ਚ ਹੁੰਦਾ ਤੇ ਮਾੜਾ ਵੀ ਉਹਨਾਂ 'ਚ ਹੁੰਦਾ। ਉਹ ਲੋਕਾਂ ਦੀ ਥਿੰਕਿੰਗ ਹੁੰਦੀ ਆ, ਅੱਡੋ ਅੱਡੀ ਹੁੰਦੀ ਆ। ਪੰਜ ਉਂਗਲਾਂ ਇਹ ਇੱਕ ਸਾਰ ਨਹੀਂ ਗਾ, ਇਹ ਅੱਡੋ ਅੱਡੀ ਆ। ਕਿਸੇ ਦਾ ਮਨ ਕਿਵੇਂ ਹੋਊ, ਕਿਸੇ ਦਾ ਕਿਵੇਂ ਹੋਊ, ਕਿਸੇ ਦਾ ਕਿਵੇਂ ਹੋਊਗਾ। ਪਰ ਜਿਹਦੇ 'ਤੇ ਬੀਤਦੀ ਹੁੰਦੀ ਆ, ਪਤਾ ਸਾਰਾ ਉਹਨੂੰ ਹੁੰਦਾ ਹੁੰਦਾ, ਉਹਨੂੰ ਹੀ ਪਤਾ ਹੁੰਦਾ ਚੰਗਾ ਮੇਰੇ ਲਈ ਕੀ ਹੋਇਆ, ਮਾੜਾ ਮੇਰੇ ਲਈ ਕੀ ਹੋਇਆ। ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਇੱਥੋਂ ਬਰਾਤ ਲੈ ਕੇ ਆ ਤੇ ਬਰਾਤ ਖਾਲੀ ਮੁੜ ਆਵੇ। ਮਰਨ ਹੋ ਜਾਂਦਾ ਬੰਦੇ ਦਾ, ਬੰਦੇ ਦਾ ਮਰਨ ਹੋ ਜਾਂਦਾ। ਗਲਤੀ ਕਿਸੇ ਦੀ ਹੁੰਦੀ ਆ, ਗੱਲ ਕਿਸੇ ਦੀ ਹੁੰਦੀ ਆ, ਬਾਤ ਕਿਸੇ ਦੀ ਹੁੰਦੀ ਆ, ਭੁਗਤਣੀ ਆਪ ਨੂੰ ਪੈਂਦੀ ਹੁੰਦੀ ਆ। ਉਹ ਭੁਗਤਣੀ ਇਹ ਬੰਦੇ ਨਾਲ, ਇਹ ਬੰਦਾ ਭੁਗਤ ਗਿਆ। ਇਹਨੂੰ ਹੁਣ ਘੱਟੋ ਘੱਟ ਇਹ ਕਹਿੰਦਾ ਬਈ ਮੈਨੂੰ ਨੀਂਦ ਨਹੀਂ ਆਉਂਦੀ, ਮੇਰੀ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਹੋ ਗਈ। ਭਲਾ ਸਾਲ ਨੂੰ ਵਿਆਹ ਹੋ ਜੇ, ਇੱਥੇ ਇੱਕ ਦਿਨ ਕੱਢਣਾ ਔਖਾ ਹੋ ਜਾਂਦਾ। 365 ਦਿਨ ਪਏ ਆ ਹਜੇ। 365 ਦਿਨਾਂ 'ਚ ਕੀ ਪਤਾ ਗਾਂਹ ਕੀ ਹੋਣਾ ਕੀ ਨਹੀਂ ਹੋਣਾ। ਹੋ ਸਕਦਾ ਕੁੜੀ ਵਾਲਿਆਂ ਨੂੰ ਕੋਈ ਭਾਨੀ ਮਾਰਿਆ ਹੋਵੇ ਜਾਂ ਇਹਨਾਂ ਨੂੰ ਇਹਦੇ ਨਾਲੋਂ ਕੋਈ ਚੰਗਾ ਹੋਰ ਮਿਲ ਜੇ। ਠੀਕ ਆ, ਇਹ ਬਹੁਤ ਚੀਜ਼ਾਂ ਹੁੰਦੀਆਂ ਹੁੰਦੀਆਂ, ਪਰ ਜਿਹਦੇ ਨਾਲ ਬੀਤਦੀ ਆ ਪਤਾ ਉਹਨੂੰ ਹੁੰਦਾ ਹੁੰਦਾ ਕੀ ਗੱਲ ਆ ਕੀ ਨਹੀਂ। ਬਾਈ ਹੁਣ ਤੁਸੀਂ ਮੰਨ ਕੇ ਚੱਲ ਜਿਹੜੀ ਤੁਹਾਡੀ ਕੁੜੀ ਵਾਲਿਆਂ ਨਾਲ ਗੱਲਬਾਤ ਹੋਈ ਹੈ, ਗਾਂਹ ਕੀ ਹੋਈ ਆ?
ਗੱਲ ਬਈ ਇਹ ਹੋਈ ਆ ਵੀ ਉਹ ਕਹਿੰਦੇ ਵੀ ਐਂ ਕਰਕੇ ਵੀ ਸਾਡੀ ਵੀ ਬੇਇੱਜ਼ਤੀ ਹੋਈ ਆ, ਤੁਹਾਡੀ ਵੀ ਬੇਇੱਜ਼ਤੀ ਹੋ ਗਈ, ਪੁਲਿਸ ਵੀ ਆ ਗਈ ਹੈ ਨਾ, ਵੀ ਕੋਈ ਨਾ ਕੋਈ ਚੱਕਰ ਬਣ ਗਿਆ ਇੱਦਾਂ ਦਾ, ਸਾਡੀ ਵੀ ਬੇਇੱਜ਼ਤੀ ਪੂਰੀ ਹੋਈ ਆ। ਹੁਣ ਉਹ ਕੁੜੀ ਵਾਲੇ ਐਂ ਕਹਿੰਦੇ ਆ ਵੀ, ਕਹਿੰਦੇ ਵੀ ਅਸੀਂ ਐਂ ਕਰਾਂਗੇ ਵੀ ਸਾਲ ਕੁ ਰੁਕ ਜਾਓ, ਕਹਿੰਦਾ ਸਾਲ ਕੁ ਰੁਕ ਜਾਓ, ਫਿਰ ਆਪਾਂ ਵਿਆਹ ਧੂਮ ਧਾਮ ਨਾਲ ਕਰਾਂਗੇ। ਪਰ ਮੈਂ ਕਿਹਾ ਬਈ ਧੂਮ ਧਾਮ ਰਹਿਣ ਦੇ, ਚੁੰਨੀ ਚੜਾਵਾ ਕਰ ਲਾਂਗੇ। ਮੈਂ ਕਿਹਾ ਫਿਰ ਇੱਕ ਅੱਧਾ ਕੋਈ ਫੇਰ ਭਾਨੀ ਮਾਰ ਜੂਗਾ। ਸਾਲ ਦੀ ਗੱਲ ਹੀ ਹੈ ਬਈ, ਸਾਲ 'ਚ ਨਾ ਬਾਲਕ ਹੋ ਜੂਗੀ ਅਤੇ ਲੈ ਆਵਾਂਗੇ। ਉਹ ਤਾਂ ਸਾਡੇ ਨਾਲ ਖੜ੍ਹੇ ਆ ਬਈ, ਸਾਡੇ ਨਾਲ ਰਾਜੀ ਆ, ਉਹ ਤਾਂ ਤਿਆਰ ਆ ਸਾਡੇ ਨਾਲ। ਪਰ ਗੁਆਂਢੀ ਜਿਹੜੇ ਹੈਗੇ ਆ ਬਈ ਉਹ ਥੋੜ੍ਹੇ ਹਰੇਕ ਦੇ ਬੰਦੇ ਦੇ ਲੱਗਦੇ ਹੁੰਦੇ ਆ, ਅਤੇ ਤਾਂ ਕਰਕੇ ਬਈ ਸਾਡੇ ਨਾਲ ਵੀ ਹੈਗੇ ਆ, ਸਾਡੇ ਵੀ ਗੁਆਂਢੀ ਹੈਗੇ ਆ ਜਿਹੜੇ ਲੱਗਦੇ ਇੱਕ ਦੂਜੇ ਦੇ ਸਾਡੇ। ਤਾਂ ਕਰਕੇ ਬਈ ਅਸੀਂ ਹੁਣ ਇਹ ਸੋਚਿਆ ਵੀ ਇੱਕ ਸਾਲ ਹੋਰ ਆ, ਚੱਲ ਖੜ੍ਹ ਜਾਂਦੇ ਹਾਂ ਬਈ।
ਜੇ ਮੰਨ ਕੇ ਚੱਲ ਹੁਣ ਉਹ ਚੱਲ ਤੁਹਾਡਾ ਕਸੂਰ ਘੱਟ ਆ, ਕੁੜੀ ਵਾਲਿਆਂ ਦਾ ਵੱਧ ਆ। ਜੇ ਗੁਆਂਢੀ ਲੱਗਦੇ ਆ ਕੋਈ ਮਰਜ਼ੀ ਆ, ਜਦੋਂ ਆਪਾਂ ਕੰਮ ਸਹੀ ਕਰਦੇ ਆ ਨਾ ਫਿਰ ਜਿਹੜਾ ਮਰਜ਼ੀ ਲੱਗੀ ਜਾਵੇ, ਜਦੋਂ ਆਪਣਾ ਪਤਾ ਵੀ ਆਪਾਂ ਇੱਕ ਨੰਬਰ 'ਚ ਆ। ਹੁਣ ਥੋੜ੍ਹੀ ਜਿਹੀ ਗਲਤੀ ਉਹਨਾਂ ਦੀ ਸੀ ਜਿਹੜਾ ਉਹਨਾਂ ਨੇ ਕੁੜੀ ਨਾਬਾਲਗ ਨੂੰ ਵਿਆਹੁਣ ਲੱਗੇ ਸੀਗੇ। ਜੇ ਤੁਹਾਨੂੰ ਹੀ ਕਹਿ ਦਿੰਦੇ ਭਾਈ ਵੀ ਤੁਸੀਂ ਇੱਕ 6 ਮਹੀਨੇ ਰੁਕ ਜਾਓ, ਸਾਲ ਰੁਕ ਜਾਓ, ਤੁਹਾਡਾ ਸ਼ਗਨ ਪਿਆ ਵਾ ਹੈ ਨਾ, ਵੀ ਆਪਾਂ ਇੰਨੇ ਟਾਈਮ ਨੂੰ ਕਰ ਦਾਂਗੇ, ਨਾਲ ਤਾਂ ਹੁਣ ਤੁਹਾਡੀ ਬੇਇੱਜ਼ਤੀ ਜ਼ਿਆਦਾ ਹੋ ਗਈ। ਉਹਨਾਂ ਦਾ ਤਾਂ ਚੱਲ ਆਪਾਂ ਕਹਿ ਦਿੰਦੇ ਅਗਲੇ ਦੀ ਤਾਂ ਗਲਤੀ ਉਹਨਾਂ ਦੀ ਤਾਂ ਬੇਇੱਜ਼ਤੀ ਹੋਣੀ ਹੀ ਹੋਣੀ ਆ, ਤੁਹਾਡੀ ਬਿਨਾਂ ਗੱਲ ਤੋਂ ਬੇਇੱਜ਼ਤੀ ਹੋ ਗਈ।
ਅਸੀਂ ਪੁਲਿਸ ਨੂੰ ਵੀ ਕਿਹਾ ਸੀਗਾ ਬਈ ਵੀ ਐਂ ਕਰਕੇ ਵੀ ਅਸੀਂ ਕੁੜੀ ਲੈ ਜਾਂਦੇ ਹਾਂ, ਅਸੀਂ ਕੋਈ ਇੱਦਾਂ ਦਾ ਕੋਈ ਨਹੀਂ ਕੁਛ ਕਰਦੇ ਵੀ ਹੈ ਨਾ, ਵੀ ਬਾਲਕ ਚੱਲ ਬਾਲਕ ਹੋ ਗਈ ਉਦੋਂ ਜਿਹੜਾ ਕੁਛ ਸੁਹਾਗ ਰਾਤ ਸਾਡੀ ਸਰੀਰਕ ਸੰਬੰਧ ਆ ਉਦੋਂ ਬਣਾ ਲਾਂਗੇ।
ਪਰ ਨਾ ਕਿ ਪੁਲਿਸ ਨੇ ਮੰਨਿਆ ਨਹੀਂ ਬਈ, ਕਹਿੰਦੇ ਵੀ ਤੁਹਾਡੇ 'ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ।
ਬਾਈ ਉਹ ਪਤਾ ਤਾਂ ਚੱਕਰ ਪਤਾ ਕੀ ਹੁੰਦਾ, ਜਿਹੜਾ ਕਾਨੂੰਨ ਦੇ ਆਪਣੇ ਜਿਹੜੇ ਐਕਟ ਬਣੇ ਹੁੰਦੇ ਆ, ਉਹ ਹੁਣ ਮੁੰਡੇ ਦੀ ਉਮਰ 21 ਸਾਲ ਚਾਹੀਦੀ ਆ, ਕੁੜੀ ਦੀ ਉਮਰ 18 ਸਾਲ ਚਾਹੀਦੀ ਆ, ਉਹਦੇ ਮੁਤਾਬਕ ਹੀ ਇਹ ਚੀਜ਼ਾਂ ਹੁੰਦੀਆਂ ਹੁੰਦੀਆਂ। ਜੇ ਮੰਨ ਕੇ ਚੱਲ ਕਈ ਚੋਰੀ ਛੁਪੇ ਬਥੇਰੇ ਆ ਜਿਹੜੇ 15 15, 16 16 ਸਾਲ ਦੀਆਂ ਕੁੜੀਆਂ ਵੀ ਵਿਆਹ ਦਿੰਦੇ ਆ, ਕੋਈ 20 ਸਾਲ ਦੇ ਮੁੰਡੇ ਹੁਣ ਬਥੇਰੇ ਆਪਾਂ ਵੀਡੀਓ ਵੇਖਦੇ Instagram ਤੇ ਕਿੰਨੇ ਹੋਈ ਜਾਂਦੇ ਆ ਹਨਾ, ਛੋਟੀ ਉਮਰ 'ਚ ਹੋਈ ਜਾਂਦੇ ਆ। ਉਹ ਚੱਲ ਜੇ ਕੋਈ ਦਾ ਨਹੀਂ ਹੁੰਦਾ, ਅਗਲਾ ਕਹਿੰਦਾ ਜਾਂ ਕੋਈ ਨਹੀਂ, ਨਹੀਂ ਕੋਈ ਉਹਨਾਂ ਨੂੰ ਹੋਈ ਕਾਰਵਾਈ ਜਾਂ ਹੋਰ ਆ ਹਨ, ਪਰ ਤੁਹਾਡੇ ਤੇ ਇਹ ਕਾਰਵਾਈ ਹੋ ਗਈ, ਚੱਲ ਮਾੜਾ ਟਾਈਮ ਹੁੰਦਾ ਕੋਈ ਠੀਕ ਆ, ਪਰ ਹੁਣ ਤੁਹਾਡਾ ਅੱਗੇ ਆਪਦਾ ਫਿਊਚਰ ਪਲਾਨ ਉਹੋ ਜਿਹਾ ਬਣਾਇਓ, ਜਿੱਦੇ ਪਤਾ ਕੁੜੀ 18 ਸਾਲ ਤੇ ਇੱਕ ਦਿਨ ਦੀ ਹੋ ਗਈ, ਉਹਦੇ ਨਾਲ ਹੀ ਉਹਦਾ ਵਿਆਹ ਕਰਾ ਲਿਓ, ਇਦੋਂ ਬੇਇੱਜ਼ਤੀ ਕਰਾਉਣ ਨਾਲੋਂ ਚੰਗਾ।
ਬਸ ਮੈਂ ਇਹੀ ਕਹਿਣਾ ਚਾਹੁੰਦਾ ਬਈ ਵੀ ਲੋਕਾਂ ਨੂੰ ਕੀ ਜਲਨ ਹੁੰਦੀ ਹੈ ਬਈ, ਇਹੋ ਜਿਹੇ ਕੰਮ ਨਾ ਕਰਿਆ ਕਰੋ। ਜਿਹੜਾ ਵੀ ਅੱਜ ਕੱਲ੍ਹ ਤਾਂ ਬਈ ਮੈਂ ਕਹਿੰਦਾ ਯਾਰ ਕਿਹੜੀ ਨਾਬਾਲਗ ਬਾਲਕ, ਅੱਜ ਕੱਲ੍ਹ ਤਾਂ ਬਈ ਸਾਰਾ ਕੁਛ ਚੱਲੀ ਜਾਂਦਾ ਬਈ ਯਾਰ। 17 ਸਾਲ ਦੀ ਕੁੜੀ, 18 ਸਾਲ ਦੀ, ਕਿੰਨਾ ਕੁ ਬਾਲਕ, ਬਾਲਕ ਹੀ ਹੁੰਦੇ ਬਈ ਸਾਰੇ।
ਬਈ ਉਹ ਤਾਂ ਮੈਂ ਮੰਨਦਾ, ਅੱਜ ਕੱਲ੍ਹ ਤਾਂ ਯਾਰ 12 13 ਸਾਲ, 14 ਸਾਲ ਦੀ ਨੂੰ ਖੰਭ ਲੱਗ ਜਾਂਦੇ ਆ।
ਮੈਨੂੰ ਇਹ ਡਰ ਆ ਬਈ ਮੇਰੇ ਨਾਲੋਂ ਚੰਗਾ ਕੋਈ ਉਹਨਾਂ ਨੂੰ ਮਿਲ ਗਿਆ, ਉਹ ਉੱਧਰ ਨਾ ਵਿਆਹ ਕਰ ਦੇਣ, ਤਾਂ ਵੀ ਡਰ ਆ ਬਈ ਮੈਨੂੰ।
ਇਹ ਤਾਂ ਚੱਲ ਡਰ ਹੈਗਾ ਹੀ ਆ ਹਨਾ ਵੀ ਅਗਲਾ ਕਹਿੰਦਾ।
ਉਮਰ ਵੀ 27 28 ਸਾਲ ਦੀ ਹੋ ਗਈ ਬਈ ਯਾਰ, ਮੈਨੂੰ ਤਾਂ ਮਸਾਂ ਮਿਲੀ ਸੀ ਕੁੜੀ ਯਾਰ।
ਚੱਲ ਕੋਈ ਨਹੀਂ, ਦਿਲ ਨਾ ਛੱਡ, ਜੇ ਤੇਰਾ ਉਹਦੇ ਨਾਲ ਸੰਜੋਗ ਹੋਇਆ ਤੈਨੂੰ ਮਿਲ ਜਾਣਾ। ਚੱਲ ਠੀਕ ਹੈ, ਧੰਨਵਾਦ।
ਧੰਨਵਾਦ ਬਈ।
ਦੋਸਤੋ, ਇਹ ਜਿਹੜਾ ਬੰਦਾ ਸੀਗਾ, ਇਹ ਕਹਿੰਦਾ ਵੀ ਮੇਰਾ ਕੋਈ ਕਸੂਰ ਨਹੀਂ ਹਨਾ। ਕਸੂਰ ਇਹਦਾ ਵੀ ਆਪਾਂ ਗਿਣ ਨਹੀਂ ਸਕਦੇ, ਕਿਉਂਕਿ ਵਿਚੋਲੇ ਨੇ ਹੀ ਇਹਨੂੰ ਦੱਸਿਆ। ਇੱਕ ਇਹਨੇ ਪੰਡਤ ਨੂੰ ਇਹਨੇ ਕਿਹਾ, ਕੋਈ ਹੋ ਸਕਦਾ ਆਪਣੇ ਲੋਕ ਥੋੜ੍ਹਾ ਜਿਹਾ ਵਹਿਮਾਂ ਭਰਮਾਂ 'ਚ ਜ਼ਿਆਦੇ ਆ। ਪੰਡਤ ਨੇ ਕਿਹਾ ਇਹਨੂੰ ਵੀ ਤੂੰ ਘੱਟੋ ਘੱਟ ਆਪਦੇ ਤੋਂ ਛੋਟੀ 7-8 ਸਾਲ ਕੁੜੀ ਛੋਟੀ ਲੈਣੀ ਆ। ਵਿਚੋਲੇ ਨੇ ਇਹ ਨਹੀਂ ਦੱਸਿਆ ਵੀ ਕੁੜੀ 17 ਸਾਲ ਦੀ ਹੈ ਕਿ 18 ਸਾਲ ਦੀ ਹੈ। ਇਹ ਬਰਾਤ ਲੈ ਕੇ ਉੱਠ ਗਏ, ਉੱਥੇ ਨਾਲ ਦੇ ਗੁਆਂਢੀਆਂ ਨਾਲ ਕੋਈ ਲਾਗ ਡਾਟ ਹੋਊ ਕੁੜੀ ਵਾਲਿਆਂ ਦੀ, ਉਹਨਾਂ ਨੇ ਪੁਲਿਸ ਨੂੰ ਫੋਨ ਲਾਤਾ। ਪੁਲਿਸ ਜਦੋਂ ਆਈ ਇਹਨਾਂ ਤੇ, ਇਹ ਕਹਿੰਦੇ ਵੀ ਤੁਹਾਡੇ ਤੇ, ਪੁਲਿਸ ਵਾਲੇ ਕਹਿੰਦੇ ਤੁਹਾਡੇ ਤੇ ਕਾਰਵਾਈ ਹੋਊਗੀ, ਪਰ ਥੋੜ੍ਹਾ ਬਹੁਤਾ ਚੱਲ ਹੈ ਦਇਆ ਕੀਤੀ ਇਹਨਾਂ ਨੇ, ਮਿੰਨਤ ਤਰਲਾ ਕੀਤਾ ਵੀ ਸਾਨੂੰ ਪਤਾ ਨਹੀਂ ਸੀਗਾ ਵੀ। ਉਹਨਾਂ ਨੇ ਹੁਣ ਖਾਲੀ ਬਰਾਤ ਜਦੋਂ ਵਾਪਸ ਮੁੜੀ ਤੇ ਰਿਸ਼ਤੇਦਾਰਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋਣ ਲੱਗ ਗਈਆਂ। ਇੱਕ ਤਾਂ ਬੰਦੇ ਤੇ ਯਾਰ ਤੁਸੀਂ ਐਂ ਨਾ ਕਰਿਆ ਕਰੋ, ਇੱਕ ਤਾਂ ਬੰਦੇ ਤੇ ਮੁਸੀਬਤ ਪਈ ਵੀ ਆ ਤੇ ਦੂਜਾ ਤੁਸੀਂ ਉਹਨੂੰ ਤਾਅਨੇ ਮਿਹਣੇ ਮਾਰਦੇ ਆ। ਕਈ ਬੰਦੇ ਨਾ ਇਹ ਚੀਜ਼ਾਂ 'ਚ ਜਾਂ ਡਿਪਰੈਸ਼ਨ 'ਚ ਆ ਕੇ ਜਾਂ ਖੁਦਕੁਸ਼ੀ ਕਰ ਜਾਂਦੇ ਆ। ਬੰਦਾ ਕੋਈ ਨਹਿਰ 'ਚ ਛਾਲ ਮਾਰਦਾ ਜਾਂ ਕੋਈ ਖਾ ਜਾਂਦਾ, ਕੋਈ ਸਲਫਾਸ ਪੀ ਗਿਆ ਜਾਂ ਕੋਈ ਦਵਾਈ ਸਪਰੇਅ ਪੀ ਗਿਆ। ਉਹ ਕਿਉਂਕਿ ਉਹ ਐਂ ਨਹੀਂ ਹੁੰਦਾ ਹੁੰਦਾ ਵੀ ਉਹ ਕਿਉਂ ਪੀ ਗਿਆ, ਉਹ ਪਾਉਣੇ ਆਪਣੇ ਵਰਗੇ ਲੋਕ ਹੀ ਹੁੰਦੇ ਆ। ਜਦੋਂ ਆਪਾਂ ਉਹਨਾਂ ਨੂੰ ਹੌਸਲਾ ਦੇਣ ਦੀ ਬਜਾਏ ਉਹਨਾਂ ਨੂੰ ਤਾਅਨੇ ਮਾਰਨ ਲੱਗ ਜਾਂਦੇ ਆ ਜਾਂ ਕਮੈਂਟ ਮਾਰਦੇ ਆ ਤੁਰੇ ਜਾਂਦੇ ਤੇ, ਜਾਂ ਉਹ ਦੋ ਚਾਰ ਬੰਦਿਆਂ 'ਚ ਬਹਿ ਗਿਆ, ਉੱਥੇ ਗੱਲ ਹੀ ਇਹੋ ਜਿਹੀ ਛੇੜਨੀ ਆ, ਉਹ ਗੱਲ ਭਲਾ ਕੋਈ ਕਿਸੇ ਦੀ ਹੋਰ ਹੋਵੇ, ਅਗਲੇ ਨੂੰ ਐਂ ਲੱਗਦਾ ਹੁੰਦਾ ਖਣੀ ਮੇਰੇ ਤੇ ਕਰੀ ਜਾਂਦੇ ਆ। ਇਹ ਚੀਜ਼ਾਂ ਤੁਸੀਂ ਥੋੜ੍ਹਾ ਬਹੁਤਾ ਅਵੋਇਡ ਕਰਿਆ ਕਰੋ ਯਾਰ। ਬੰਦੇ ਨੂੰ ਤੁਸੀਂ ਨਹੀਂ ਹੌਸਲਾ ਦੇ ਸਕਦੇ, ਉਹਨੂੰ ਤਾਅਨੇ ਵੀ ਨਾ ਮਾਰਿਆ ਕਰੋ, ਉਹਨੂੰ ਸਮਝਾਓ। ਚਲ ਹੋ ਸਕਦਾ ਤੁਹਾਡੀ ਦੋ ਗੱਲਾਂ ਸਮਝਾਉਣ ਨਾਲ ਚੰਗੇ ਪਾਸੇ ਹੋ ਜੇ, ਹੋ ਸਾਨੂੰ ਮਾੜਾ ਤੁਸੀਂ ਕਰਨ ਨਾਲੋਂ ਉਹ ਕੋਈ ਗਲਤ ਸਟੈਪ ਚੱਕ ਜੇ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਲਈ ਹੁੰਦੀ ਆ, ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਜਾਣਾ, ਪੁੱਠੇ ਪਾਸੇ ਲੈ ਕੇ ਜਾਣਾ, ਇਹ ਤੁਹਾਡੀ ਮਰਜ਼ੀ ਆ। ਸਾਡਾ ਮਕਸਦ ਹੁੰਦਾ ਤੁਹਾਨੂੰ ਸਮਝਾਉਣਾ। ਸਾਡੇ ਚੈਨਲ ਨੂੰ ਵੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu Maluka. Thank you.